ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਆ? ਠੀਕ ਠਾਕ ਸਾਰੇ? ਕਿਸੇ ਵੀ ਮੇਰੇ ਵੀਰ ਨੇ ਕੋਈ ਟਿਕਟ ਲੈਣੀ ਹੈ, ਕੋਈ ਕੱਪ ਦਾ ਕੰਮ ਕਰਾਉਣਾ ਤਾਂ ਆਪਣੇ ਨਾਲ ਕੰਟੈਕਟ ਕਰ ਸਕਦਾ। ਆਪਣਾ ਫੀਚੋ ਆ ਕਾਲਚੋ ਤੇ ਲਵਾਜੋ ਹੈਗੀ ਆ ਆਪਣੀ, ਤੇ ਇੱਧਰ ਸਾਰਾ ਸਿਸਟਮ ਹੈ ਜਿਹੜਾ ਇਹ ਹੈਗਾ ਕੋਰਤੇਨੋਵਾ 'ਚ ਪੈ ਜਾਂਦਾ। ਤੇ ਤੁਸੀਂ ਕੋਈ ਕੰਮ ਧੰਦਾ ਖੋਲ੍ਹਣਾ ਚਾਹੁੰਦੇ ਹੋ, ਤੁਹਾਨੂੰ ਕਮਰਸ਼ੀਅਲਿਸਟਾਂ ਦੀ ਲੋੜ ਆ, ਤੁਸੀਂ ਕਿਧਰੇ ਇਨਵੈਸਟ ਕਰਨਾ ਚਾਹੁੰਦੇ ਹੋ, ਕਿਸੇ ਵੀ ਚੀਜ਼ ਲਈ ਤੁਹਾਨੂੰ ਲੋੜ ਆ, ਕੋਈ ਵੀ ਸਲਾਹ ਚਾਹੀਦੀ ਹੈ ਕੋਈ ਕੰਮ ਖੋਲ੍ਹਣ ਲਈ ਤਾਂ ਜ਼ਰੂਰ ਕੰਟੈਕਟ ਕਰਿਓ।
ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਆ? ਠੀਕ ਠਾਕ? ਚਾਓ ਚਾਓ, ਸਿਲੰਡਰ ਵੇਚਣ ਲੱਗੇ ਆ, ਪਿੱਛੇ ਗੱਡੀਆਂ ਦਾ ਰਸ਼ ਚੱਲ ਰਿਹਾ, ਗੱਡੀਆਂ ਗੰਦੀਆਂ ਵਾਲੀਆਂ। ਤੇ ਲੱਗੇ ਲਾਉਣ ਆਡੀ Q5 ਵਾਲੀ ਘੈਂਟ ਆ ਬਈ ਅੰਦਰੋਂ, ਨਵੇਂ ਮਾਡਲ ਵਾਲੀ। ਜਿੰਨੇ ਉਹਨਾਂ ਦੇ ਪਹਿਲਾਂ ਇੰਟੀਰੀਅਰ ਬੇਕਾਰ ਤੇ ਆਡੀ ਦੇ ਉਨੇ ਸੋਹਣੇ ਆਉਣ ਲੱਗ ਗਏ ਹੁਣ। ਲਓ ਜੀ, ਕਰੋ ਚੈੱਕ, ਲੱਗੇ ਆ ਗੱਡੀ ਲਾਉਣ ਅੰਦਰ ਟਨਲ 'ਚ। ਮੈਂ ਕਿਹਾ ਨਾਲੇ ਚੈੱਕ ਹੋ ਜਾਵੇ ਤੇ ਨਾਲੇ ਚੈੱਕ ਕਰ ਲਈਏ ਵੀ ਕੀ ਹਿਸਾਬ ਕਿਤਾਬ ਆ। ਮੈਂ ਸ਼ੀਸ਼ੇ ਹਮੇਸ਼ਾ ਬਾਅਦ ਚ ਘੁਮਾਉਣਾ ਹੁੰਦਾ ਵੀ ਚਲੋ ਸ਼ੀਸ਼ਿਆਂ ਨੂੰ ਪਾਣੀ ਪੂਣੀ ਵੱਜ ਜਾਵੇ। ਹਾਂ, ਹੁਣ ਘੁਮਾ ਤੇ ਸ਼ੀਸ਼ੇ ਆਪਾਂ ਨੇ ਬੰਦ ਕਰਤੇ। ਹਾਂ, ਪ੍ਰੋਪਰ ਟਾਈਮ ਤੇ ਖੋਲ੍ਹ ਤੇ ਵੀ ਦੁਬਾਰਾ ਰੂਲੇ ਫੇਰ ਸਾਫ਼ ਕਰਦਾ, ਫੇਰ ਬੰਦ ਕਰਤੇ। ਪਿੱਛੇ ਤੇ ਹੁਣ ਰੂਲਾ ਇੱਕ ਵਾਰ ਵੱਜ ਜਾਵੇ, ਦੁਬਾਰਾ ਫੇਰ ਖੋਲ੍ਹਤੇ ਹੋਏ। ਲੋਕ ਡਰ ਜਾਂਦੇ ਨੇ, ਡਰ ਵੀ ਸੱਚਾ ਬਾਈ। ਵਾਕਈ ਕਈ ਵਾਰ ਐਂ ਲੱਗਦਾ ਹੁੰਦਾ ਵੀ ਰੂਲਾ ਮੁੜ ਵੀ ਜਾਊ। ਲਓ ਜੀ, ਚਿਹਰੇ ਦੀ ਕੁਆਲਿਟੀ ਚੈੱਕ ਕਰੋ, ਜਮਾ ਚਿੱਟਾ ਪਿਆ ਵਾਈਟ। ਲੈ ਹੁਣ ਦੇਖਿਓ ਸ਼ੀਸ਼ਾ ਕਿਆ ਕਹਿੰਦਾ ਫਿਰ। ਕਰੋ ਚੈੱਕ।
ਪਾਣੀ ਦੀ ਸਮਝ ਨਹੀਂ ਆ ਰਹੀ, ਪਾਣੀ ਛਿੱਟੇ ਕਿੱਥੇ ਤੇ ਵੱਜ ਰਹੇ ਆ, ਹਵਾ ਮਾਰ ਰਹੀ ਚੱਕ ਚੱਕ। ਕਰਦੇ ਇਹਨੂੰ ਚੈੱਕ। ਇਹ ਚੈੱਕ ਕਰ ਸਕਦੇ ਆ ਤੁਸੀਂ, ਦੇਖੋ ਕਿਵੇਂ ਪੀਲੇ ਹੋ ਗਏ ਦਰਖਤ, ਸਾਰੇ ਝੜ ਜਾਣੇ ਆ। ਦੇਖੋ ਥੱਲੇ ਧਰਤੀ 'ਤੇ ਪੱਤੇ ਹੀ ਪੱਤੇ ਪਏ ਨੇ ਸਾਰੇ। ਗੱਡੀਆਂ ਆਉਣੀਆਂ, ਗੱਡੀਆਂ ਵੀ ਪੱਤੇ ਲੱਗੇ ਹੋਏ ਆ, ਚਿਮੜਿਆ ਭਰਿਆ ਪਿਆ। ਜਿਹੜਾ ਹੈਗਾ ਮਾਲ, ਇਹ ਲੱਗਿਆ ਚੱਲਣ ਤੇ ਚੂਹੇ ਨੇ ਬਾਹਲੇ। ਤੇ ਰੋਟੀ ਪਾਣੀ ਖਾਂਦੇ ਹੁੰਦੇ ਤੇ ਅੱਗੇ ਟੀਮ ਸਾਰੀ ਇਹਨਾਂ ਨੂੰ ਕਹੀ ਜਾਂਦਾ ਵੀ ਇੱਥੇ ਨਾ ਸਿੱਟਿਓ ਕੁਛ, ਨਾ ਸਿੱਟਿਓ, ਮੰਨਦੇ ਨਹੀਂ ਤੇ ਗੱਲ। ਹੁਣ ਚੂਹਾ ਆ ਗਿਆ, ਸਾਲੇ ਨੇ ਲਹੂ ਪੀਤਾ ਹੋਇਆ ਚੂਹੇ ਨੇ। ਇੱਧਰ ਆ ਜਾਂਦਾ ਕਦੇ ਭੱਜ ਕੇ ਥੱਲੇ ਨੂੰ ਚੈਨ ਦੇ, ਕਦੇ ਉੱਧਰ ਚਲੇ ਜਾਂਦਾ। ਕੱਪੜੇ ਟੁੱਕ ਤੇ ਦੋ। ਹੁਣ ਦਵਾਈ ਛਿੜਕੀ ਆ ਸਾਰੇ ਥੱਲੇ A to Z। ਆ ਇੱਧਰੋਂ ਨਿਕਲਦਾ ਧੂੰਆਂ ਥੱਲੇ ਤੇ ਆ ਕੇ ਤੇ ਹੁਣ ਪ੍ਰੈਸ਼ਰ ਨਾਲ ਭਜਾਉਣਾ ਇੱਧਰ ਤੇ ਮੈਂ ਉੱਧਰੋਂ ਖੜਾ ਡੰਡਾ ਲੈ। ਇਹ ਹੈਗੀ ਜੀ BYD। ਹੈਗੀ ਤਾਂ ਆਪਣੇ ਲੋਕਾਂ 'ਚ ਭੇਡ ਚਾਲ ਬਹੁਤ ਆ ਵੀ ਜਾਂ ਤਾਂ ਆਡੀ ਲੈ ਲੈਣੀ ਸਾਲੀ, ਜਾਂ ਮਰਸਡੀ ਦਾ ਪਤਾ ਜਾਂ BMW ਦਾ ਪਤਾ ਕਈਆਂ ਨੂੰ। ਜਿਹਨੂੰ ਨੌਲੇਜ ਹੈਗੀ ਆ, ਉਹ ਥੋੜ੍ਹਾ ਜਿਹਾ ਅਲੱਗ ਅਲੱਗ ਚੀਜ਼ਾਂ 'ਚ ਜਾਈ ਜਾਂਦੇ ਆ, ਅਲੱਗ ਗੱਡੀਆਂ 'ਚ। ਕਿਸੇ ਨੇ ਚਲੋ ਆਪਣੀ ਗੁੰਜਾਇਸ਼ ਦੇਖਣੀ ਹੁੰਦੀ ਆ, ਕਿਸੇ ਨੂੰ ਕੋਈ ਚੀਜ਼ ਸੋਹਣੀ ਲੱਗਦੀ ਆ, ਕਿਸੇ ਨੇ ਦਿਖਾਵੇ ਵਾਸਤੇ ਲੈਣੀ ਆ ਗੱਡੀ। ਪਰ ਆਹ ਗੱਡੀ ਆ BYD, rate ਇਹਦਾ ਅੱਧਾ, ਸਹੀ ਆ, ਹਰੇਕ ਗੱਡੀ ਨਾਲੋਂ। ਇਹ ਪੋਰਸ਼ ਦੀ ਇਹ ਛੋਟੀ ਭੈਣ ਆ, ਸਹੀ ਹੈ ਜੀ। ਹਰੇਕ ਮਾਡਲ ਦੀ ਇਹਨਾਂ ਕੋਲ ਹਰੇਕ ਚੀਜ਼ ਹੈਗੀ ਆ। ਪਿੱਕਾ ਲੈਣਾ ਕਿਸੇ ਦਾ, ਕਿਸੇ ਦੀ ਕਾਪੀ ਲੈਣੀ ਆ, ਤੁਸੀਂ ਕੋਈ ਵੀ ਚੀਜ਼ ਲੈਣੀ ਆ। ਤੇ ਗੱਡੀ ਕਿਆ ਬਾਤ ਆ, ਗੱਡੀ ਵੱਟ ਕੱਢ ਪੂਰਾ ਸੌਦਾ ਐਨ ਪੂਰਾ ਐਨ। ਤੇ ਕਈ ਆਉਂਦੀਆਂ ਸਾਡੇ ਕੋਲ BYD ਦੀਆਂ, ਛੋਟੀਆਂ ਵੀ ਆਉਂਦੀਆਂ, 15-16 ਹਜ਼ਾਰ ਦੀ ਨਵੀਂ ਮਿਲ ਜਾਂਦੀ ਹੈ। ਇੱਥੇ ਸਵਿਫਟ ਨਹੀਂ ਆਉਂਦੀ 15,000 ਦੀ, ਉੱਚੀ ਗੱਡੀ ਇਹਨਾਂ ਦੀ 15,000 ਦੀ ਮਿਲ ਜਾਂਦੀ ਹੈ। ਇਹ ਹੈਗੀ ਆ ਸੀਲ you, BYD seal you DM-i। ਤੇ ਫਸਟ ਕਲਾਸ ਕੰਮ ਆ ਜਮਾਂ ਇਹਨਾਂ ਦਾ, ਟੌਪ ਦਾ ਜਮਾਂ ਨੰਬਰ 1। ਲੱਗੇ ਹੋਏ ਇਹਦੀ ਲਵਾਜੋ ਮਾਨੋ ਕਰਨ। ਲਓ ਜੀ, ਕਰੋ ਚੈੱਕ BYD। ਦੇਖਦਾ ਪਾਣੀ ਕਰ, ਲੈਪਟਾਪ ਵਾਲੀਆਂ ਸਕਰੀਨਾਂ ਫਿੱਟ ਕਰੀਆਂ ਮੈਂ, ਟੀਵੀ ਵਾਲੀਆਂ। ਕਰੋ ਚੈੱਕ। ਪੈ ਗਿਆ, ਠੀਕ ਹੈ। ਲਓ ਜੀ, ਇੱਥੇ ਤੇ ਸਾਰਾ ਕੋਈ ਐਡਜਸਟਮੈਂਟ ਇਲੈਕਟ੍ਰੋਨਿਕ ਹੈ।
ਗੇੜਾ ਦਵਾ ਦੇ ਕਹਿੰਦਾ ਇਹਨੂੰ, ਐ ਨਹੀਂ ਪਤਾ ਮਿੱਟੀ ਨਾਲ ਲਿਬੜ ਜਾਣੀ। ਔਖਾ ਹੀ ਹੈ ਕੰਮ, ਬਸ ਆਪਣੀ ਆਪਣੀ ਬੁੱਧੀ ਵਰਤਣੀ ਹਰੇਕ ਬੰਦੇ ਨੇ। ਰੋੜੀਆਂ ਮਾਰਨੀਆਂ ਚੱਕ ਚੱਕ ਕੇ ਟਾਇਰਾਂ, ਨਵੀਂ ਗੱਡੀ ਹੈ, ਨਵੇਂ ਟਾਇਰ ਨੇ ਤਾਂ ਰੋੜੀ ਬਹੁਤ ਛੇਤੀ ਚੱਕਦੇ। ਟਾਕੀਆਂ ਕਰੋ ਚੱਕ ਲਾ। ਅਗਲੇ ਨੂੰ ਪਤਾ ਹੀ ਨਹੀਂ ਲੱਗਣਾ ਵੀ ਹੈਂਡਲ ਕਿਹੜਾ, ਕਿੱਡੇ ਕਿੱਡੇ ਹੈਂਡਲ ਨੇ। ਇਨਫਿਨਿਟੀ ਦਾ ਇਹ 'ਚ ਸਿਸਟਮ ਆਉਂਦਾ, ਦੇਖ ਲਓ। ਇਨਫਿਨਿਟੀ ਦੀ ਬੇਸ ਧਰਾਤੀ ਕਿ ਫਲਾਣਾ ਕਰਤਾ, ਧਮਕਾਣਾ ਕਰਤਾ। ਹੁਣ ਸੁਕਾਉਣੇ ਆ ਇਹਨੂੰ। ਸਨ ਰੂਫ ਆ, ਸਾਰਾ ਕੁਛ ਆ, ਖੁੱਲੀ ਡੁੱਲੀ ਆ, ਪਿੱਛੇ ਵੈਂਟੀਲੇਟਰ, ਸਾਰਾ ਕੁਛ ਓਕੇ ਦੀ ਰਿਪੋਰਟ। ਚਾਰਜਰ ਚੂਰਜਰ ਲਾ ਕਰੋ ਟਾਕੀਆਂ ਚੈੱਕ, ਟਾਕੀਆਂ ਨੂੰ ਦੇਖ ਕੇ ਰੂਹ ਲੱਗਦੀ ਹੈ। ਬਟਨ ਵਾਲੀ ਉਹ ਡਿੱਗੀ ਆ, ਲੈ ਕਰੋ ਚੈੱਕ, ਬਟਨ ਵਾਲੇ ਬੰਦ ਹੋ ਜਾਣੀ। ਲੱਗ ਗਿਆ ਲੌਕ।
ਤੁਸੀਂ ਕੋਈ ਕੰਮ ਖੋਲ੍ਹਣਾ, ਕੋਈ ਤੁਸੀਂ ਲਵਾਜੋ ਲੈਣੀ ਹੈ, ਕੋਈ ਤੁਸੀਂ ਪੰਪ, ਕੋਈ ਤੁਸੀਂ ਇੰਡੀਅਨ ਦੁਕਾਨ ਖੋਲ੍ਹਣੀ ਹੈ ਗਰੋਸਰੀ ਵਾਲੀ, ਕੋਈ ਵੀ ਤੁਸੀਂ ਕੰਮ ਧੰਦਾ ਕਰਨਾ, ਇੱਕ ਵਾਰ ਜ਼ਰੂਰ ਵਿਜ਼ਿਟ ਕਰਿਓ, ਜ਼ਰੂਰ ਇੱਕ ਵਾਰ ਜ਼ਰੂਰ ਕਾਲ ਕਰਿਓ। Thank you.
ਕਿਸੇ ਨੇ ਵੀ ਪੇਪਰ ਭਰਾਉਣੇ ਆ ਤੇ ਤੁਹਾਡੇ ਕੋਲ ਮਾਲਕ ਹੈਗਾ ਤਾਂ ਆਪਾਂ ਭਰਦੇ ਆ। ਮਾਲਕ ਲਿਆਓ ਆਪਣਾ ਲੱਭ ਕੇ, ਜੇ ਤੁਸੀਂ ਪੇਪਰ ਭਰਾਉਣੇ ਆ ਤੇ ਪੇਪਰ ਤੁਹਾਨੂੰ ਆਪਾਂ ਭਰ ਕੇ ਦੇਵਾਂਗੇ, ਨਾਲੇ ਵਿਸ਼ੇ ਵੂਸ਼ੇ ਦੇਵਾਂਗੇ, ਸਾਰਾ ਕੁਝ ਦੇਵਾਂਗੇ। ਹੁਣ ਅੱਗੇ ਵਾਲਾ ਠੱਗੀ ਠੋਰੀ ਵਾਲਾ ਕੰਮ ਬੰਦ ਹੋ ਗਿਆ ਵੀ ਹਾਂ 10-10 ਦੇ ਭਰਤੇ, ਤਿੰਨ ਬੰਦਿਆਂ ਦੇ ਹੀ ਭਰ ਸਕਦੇ ਆ ਪੇਪਰ। ਇਹ ਕਿਹਾ ਲੋਕਾਂ ਦਾ ਕਿਆ ਕਰੀਏ, ਲੋਕ ਕੋਈ ਨਾ ਕੋਈ ਬਹਾਨਾ ਭਾਲਦੇ ਆ ਵੀ ਹਾਂ ਕਿੱਥੇ ਟੋਕੀਏ, ਕਿੱਥੇ ਰੋਕੀਏ ਇਹਨੂੰ, ਕਿੱਥੇ ਕਿਆ ਕਰੀਏ। ਬੈਠੇ ਬਸ ਆਹ ਕੁਛ ਕਰੀ ਜਾਂਦੇ ਨੇ। ਹਾਂ ਕਿਆ ਕਰਿਆ ਜਾਵੇ, ਲੋਕ ਇੰਨੀ ਜੈਲਸੀ ਯਾਰ, ਇੰਨੀ ਜੈਲਸੀ ਯਾਰ। ਉਹ ਭਰਾਵਾ ਇੰਨੇ ਤਾਂ ਅਸੀਂ ਕਾਮਯਾਬ ਵੀ ਨਹੀਂ ਹੋਏ ਜਿੰਨੀ ਜੈਲਸੀ ਤੁਸੀਂ ਕਰੀ ਜਾਂਦੇ ਆ। ਜਿਵੇਂ ਆਪਾਂ ਨੇ ਜਹਾਜ਼ ਲੈ ਲਿਆ ਹੁੰਦਾ। ਜਿੰਨੇ ਕੁ ਜੋਗਾ ਹੈਗਾ ਉਨੀ ਕੁ ਕਰੋ ਨਾ, ਇੰਨੀ ਨਾ ਨਾ ਕਰੋ ਜੈਲਸੀ, ਧੱਕਾ ਨਾ ਨਾ ਕਰੋ। ਆਹ ਕਿਹੜਾ ਕੰਮ ਆ ਸਾਡੇ ਕੋਲ, ਇੱਕ ਗੱਡੀ ਆ ਬਸ, ਆਹ ਧੋ ਕੇ ਅਸੀਂ ਘਰ ਨੂੰ ਚਲੇ ਜਾਣਾ। ਐਡਾ ਕਿੰਨਾ ਕੁ ਸਾਡਾ ਇੱਥੇ ਲੱਗੇ ਪਏ ਗੱਡੀਆਂ ਧੋਣ, ਸ਼ਿੰਦਾ ਜਤਿੰਦਰ ਅੱਗੇ, ਆਪਾਂ ਪਿੱਛੇ। ਤੇ ਇੱਧਰ ਚੱਲ ਰਿਹਾ ਪੂਰਾ ਮਾਹੌਲ ਗਰਮ। ਗੱਡੀਆਂ ਧੋਤੀਆਂ ਵੀਆਂ ਖੜੀਆਂ ਨੇ, ਦੋ ਦੇਣੀਆਂ ਨੇ ਹੁਣ।